ਗੁਰਮਖ ਸਿੰਘ ਮੁਸਾਫਰ ਹੋਰੀ ਲਹਿੰਦੇ ਪੰਜਾਬ 'ਚ ਜਨਮੇ ਤੇ ਇੱਧਰ ਆ ਕੇ ਐਮਪੀ ਦਾ ਬਣੇ ਹੀ ਬਣੇ ਪੰਜਾਬ ਦੇ ਮੁੱਖ ਮੰਤਰੀ ਤੱਕ ਪਹੁੰਚੇ ਇਸ ਤਰ੍ਹਾਂ ਇਸ ਨਾਮਾ ਦੇ ਵਿੱਚ ਕਈ ਨਾਮ ਨੇ ਜਿਨ੍ਹਾਂ 'ਚ ਸੁਖਵੰਤ ਸੁਖਵੰਸ ਕੋਰ ਭਿੰਡਰ ਦਾ ਨਾਮ ਵੀ ਆਉਂਦਾ ਪੰਜ ਵਾਰ ਮੈਂਬਰ ਪਾਰਲੀਮੈਂਟ ਉੱਧਰ ਜਨਮੇ ਸੋ ਮੈਂ ਇਸ ਖਬਰ ਦੇ ਉੱਤੇ ਜ਼ਿਕਰ ਚਾਹਤ ਮਾਰਾਂ ਇਹ ਰਿਪੋਰਟ ਅਹਿਮ ਹੈ ਤੁਹਾਡੇ ਲਈ ਕਹਿੰਦੇ ਭਾਰਤ-ਪਾਕ ਦੀ ਵੰਡ ਦੇ ਬਾਵਜੂਦ ਵੀ ਕੁਝ ਨਾਮ ਅਜਿਹੇ ਉੱਪਰੇ ਜਿਹੜੇ ਉੱਧਰ ਜਨਮੇ ਤੇ ਇੱਧਰ ਆ ਕੇ ਉਹਨੇ ਨਾਮ ਕਮਾਇਆ ਹੈ ਇਸ ਦੀ ਇਹਦੇ ਸੂਚੀ ਦੇ ਵਿੱਚ 26 ਸਤੰਬਰ 1932 ਨੂੰ ਡਾਕਟਰ ਮਨਮੋਹਨ ਸਿੰਘ ਦਾ ਜਨਮ ਲਹਿੰਦੇ ਪੰਜਾਬ ਦੇ ਚਕਵਾਲ ਦੇ ਇੱਕ ਪਿੰਡ 'ਚ ਹੁੰਦਾ ਤੇ ਉਹ ਲਗਾਤਾਰ ਦੋ ਵਾਰ 22 ਮਈ 2004 ਤੋਂ ਲੈ ਕੇ 26 ਮਈ 2014 ਤੱਕ ਭਾਰਦੇ ਪ੍ਰਧਾਨ ਮੰਤਰੀ ਰਹੇ ਇਸੇ ਤਰ੍ਹਾਂ ਇੰਦਰ ਕੁਮਾਰ ਗੁਜਰਾਲ ਹੁਰਾਂ ਦਾ ਜਨਮ 4 ਦਸੰਬਰ 1919 ਨੂੰ ਹੈ ਮਤਲਬ ਉਸ ਸਮੇਂ ਦੇ ਵਾਲੇ ਨਾਲ ਪੰਜਾਬ ਦੇ ਜਿਹੜਾ ਉਧਰ ਝੇਲ ਹੈ ਨਾ ਝੇਲਮ ਦੇ ਪਰੀ ਦਰਵਾਜਾ ਲਾ ਕੇ ਚੁੰਦਾ ਤੇ ਉਹ ਇੱਧਰ ਆ ਕੇ ਗੁਜਰਾਲ ਸਾਹਿਬ ਹੈ ਮੈਂਬਰ ਪਾਰਲੀਮੈਂਟ ਵੀ ਬਣੇ ਤੇ ਬਾਅਦ ਚ ਪ੍ਰਧਾਨ ਮੰਤਰੀ ਰਹੋਦੇ ਤੇ ਵੀਰੇ ਹੈ ਇਸੇ ਤਰ੍ਹਾਂ 15 ਜਨਵਰੀ 1899 ਨੂੰ ਹੈ ਲਹਿੰਦੇ ਪੰਜਾਬ ਦੇ ਵਿੱਚ ਗੁਰਮukh Singh Musafir ਉਹਨਾਂ ਦਾ ਜਨਮ ਹੁੰਦਾ ਜਿਹੜੇ ਇੱਧਰ ਆ ਕੇ ਫਿਰ ਤਿੰਨ ਵਾਰ ਕਾਂਗਰਸੀ ਟਿਕਟ ਤੇ ਮੈਂਬਰ ਪਾਰਲੀਮੈਂਟ ਵੀ ਬਣੇ ਤੇ ਫਿਰ ਪੰਜਾਬ ਦੇ ਮੁੱਖ ਮੰਤਰੀ ਵੀ ਬਣੇ ਇਸੇ ਤਰ੍ਹਾਂ ਪੁਰਤਾਂਪੁਰ ਤੋਂ ਪੰਜ ਵਾਰ ਕਾਂਗਰਸ ਦੀ ਟਿਕਟ ਤੇ ਮੈਂਬਰ ਪਾਰਲੀਮੈਂਟ ਬਣਨ ਵਾਲੀ ਬੀਬੀ ਸੁਖਵੰਤ ਸਕੋਰ ਭਿੰਡਰ ਦਾ ਜਨਮ 14 ਸਤੰਬਰ 1943 ਨੂੰ ਲਾਇਲਪੁਰ ਫੈਸਲਾਬਾਦ ਪਾਕਿਸਤਾਨ ਚ ਹੁੰਦਾ ਹੈ ਤੇ ਉਹ ਇੱਧਰ ਆ ਕੇ ਬੀਬੀ ਪੰਜ ਵਾਰ ਮੈਂਬਰ ਪਾਰਲੀਮੈਂਟ ਬਣਦੀ ਹੈ ਹੈ ਇਸੇ ਤਰ੍ਹਾਂ ਜਗਦੇਵ ਸਿੰਘ ਤਲਵੰਡੀ ਹੋਰੀ ਜਨਮ ਲਹਿੰਦੇ ਪੰਜਾਬ ਚ ਹੁੰਦਾ ਹੈ ਇੱਧਰ ਆ ਕੇ ਹੈ ਐਸਜੀਪੀਸੀ ਦੇ ਪ੍ਰਧਾਨ ਵੀ ਬਣਦੇ ਆ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੀ ਬਣਦੇ ਆ ਹੈ ਮੈਂਬਰ ਪਾਰਲੀਮੈਂਟ ਵੀ ਅਕਾਲੀ ਦਲ ਵੱਲੋਂ ਬਣਦੇ ਆ ਇਸੇ ਤਰ੍ਹਾਂ ਰਜਿੰਦਰ ਕੌਰ ਬੁਲਾਰਾ ਹੋਰੀ ਅਕਾਲੀ ਦਲ ਵੱਲੋਂ ਮੈਂਬਰ ਪਾਰਲੀਮੈਂਟ ਬਣਦੇ ਆ ਜਨਮ ਉਧਰ ਲੈਂਦੇ ਪੰਜਾਬ ਚ ਹੋਇਆ ਇਸੇ ਤਰ੍ਹਾਂ ਹੁਕਮ ਸਿੰਘ ਹੋਰੀ ਮੈਂਬਰ ਪਾਰਲੀਮੈਂਟ ਵੀ ਬਣਦੇ ਆ ਲੋਕ ਸਭਾ ਦੇ ਸਪੀਕਰ ਵੀ ਰਹਿੰਦੇ ਆ ਹ ਰਾਜਸਥਾਨ ਦੇ ਰਾਜਪਾਲ ਵੀ ਬਣਦੇ ਆ ਸੋ ਇਹ ਇਹ ਕੁਝ ਨਾਮ ਹੈਗੇ ਕਪੂਰ ਸਿੰਘ ਹੋਰੀ ਹੈਗੇ ਮੈਂਬਰ ਪਾਰਲੀਮੈਂਟ ਬਣਦੇ ਆ ਬੇਸ਼ੱਕ ਇਹਨਾਂ ਚ ਵਿਰੋਧ ਖੰਨੇ ਦਾ ਤੇ ਅਜੀਤ ਸਿੰਘ ਸਰਹੱਦੀ ਦਾ ਨਾਮ ਵੀ ਜੇਕਰ ਆਪਾਂ ਲੈਣਾ ਹੋਵੇ ਤਾਂ ਲੈ ਸਕਦੇ ਆ ਕਿ ਗੁਰਦਾਸਪੁਰ ਤੋਂ ਭਾਜਪਾ ਦੀ ਟਿਕਟ ਤੇ ਤਿੰਨ ਵਾਰ ਮੈਂਬਰ ਪਾਰਲੀਮੈਂਟ ਬਣਨ ਵਾਲੇ ਬਨੂਤ ਖਨ ਦਾ ਜਨਮ ਵੀ ਉਸ ਪਾਰ ਹੁੰਦਾ ਪਰ ਉਹ ਲਹਿੰਦੇ ਪੰਜਾਬ 'ਚ ਨਹੀਂ ਹੁੰਦਾ ਹੈਨਾ ਪਰ ਹੁੰਦਾ ਪਾਕਿਸਤਾਨ ਵਾਲੇ ਉਸ ਪਾਸੇ ਆ ਤੇ ਇੱਧਰ ਆ ਕੇ ਤਿੰਨ ਵਾਰ ਮੈਂਬਰ ਪਾਰਲੀਮੈਂਟ ਬਣਦੇ ਆ ਪਸ਼ਾਵਰ 'ਚ ਉਹਨਾਂ ਦਾ ਜਨਮ ਹੋਇਆ ਸੀ ਇਸੇ ਤਰ੍ਹਾਂ ਲੁਧਿਆਣੇ ਦੇੋਂ ਮੈਂਬਰ ਪਾਰਲੀਮੈਂਟ ਰਹੇ ਅਜੀਤ ਸਿੰਘ ਸਰਦੀਹੋਰੀ ਇਹਨਾਂ ਦਾ ਜਨਮ ਵੀ ਕਹਿੰਦੇ ਉਧਰ ਖੈਬਰ ਪਖਤੂਨਾ ਉੱਥੇ ਹੋਇਆ ਸੀਗਾ ਸੋ ਉਹ ਉਹ ਵੀ ਇੱਧਰ ਆ ਕੇ ਮੈਂਬਰ ਪਾਰਲੀਮੈਂਟ ਬਣਦੇ ਆ ਸੋ ਲਹਿੰਦੇ ਪੰਜਾਬ ਵਾਲੇ ਦੇ حوالے ਨਾਲ ਜਿਹੜੇ ਆਪਾਂ ਨਾਮ ਲਏ ਆ ਉਹਨਾਂ ਚਿੰਦਰ ਕੁਮਾਰ ਗੁਜਰਾਲ ਬਰਮਨ ਮੋਹਨ ਸਿੰਘ ਹੋਰੀ ਜਿਹੜੇ ਦੋ ਵਾਰ ਸਿੱਧੇ ਪ੍ਰਧਾਨ ਮੰਤਰੀ ਬਣੇ ਕੁਰਮਕ ਸਿੰਘ ਮਸਾਫਰ ਹੋਰੀ ਮੈਂਬਰ ਪਾਰਲੀਮੈਂਟ ਵੀ ਬਣੇ ਪੰਜਾਬ ਦੇ ਮੁੱਖ ਮੰਤਰੀ ਵੀ ਬਣੇ ਕਪੂਰ ਸਿੰਘ ਹੋਰੀ ਮੈਂਬਰ ਪਾਰਲੀਮੈਂਟ ਰਹੇ ਸੁਖਾンス ਕੋਰਪਿੰਟ ਹੋਰੀ ਪੰਜ ਵਾਰ ਐਮਪੀ ਤੇ ਇੱਕ ਵਾਰ ਰਾਸਵਾ ਮੈਂਬਰ ਵੀ ਰਹੇ ਹੁਕਮ ਸਿੰਘ ਹੋਰੀ ਮੈਂਬਰ ਪਾਰਲੀਮੈਂਟ ਵੀ ਰਹੇ ਲੋਕ ਸਭਾ ਦੇ ਡਿਪਟੀ ਸਪੀਕਰ ਤੇ ਫਿਰ ਸਪੀਕਰ ਵੀ ਬਣੇ ਤੇ ਰਾਜਸਥਾਨ ਦੇ ਰਾਜਪਾਲ ਵੀ ਬਣੇ ਰਜਿੰਦਰ ਕੌਰ ਬੁਲਾਰਾ ਹੋਰੀ ਐਮਪੀ ਕਾਲੀਦਾਲ ਵੱਲੋਂ ਬਣੇ ਤਲਵੰਡੀ ਸਾਬੋਰੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਅਕਾਲੀ ਦਲ ਦੇ ਪ੍ਰਧਾਨ ਵੀ ਮੈਂਬਰ ਪਾਰਲੀਮੈਂਟ ਵੀ ਉਹਨਾਂ ਵੱਲੋਂ ਬਣੇ ਸੋ ਇਸ ਤਰ੍ਹਾਂ ਇਹ ਨਾਮ ਵੀ ਨੇ ਜਿਹੜੇ ਗੌਰ ਮੰਗਦੇ ਨੇ ਕਿ ਭਾਈ ਅਸੀਂ ਵੀ ਆਪਣਾ ਥਾਂ ਆਪਣੇ ਬਲਬੁੱਤੇ ਪੰਜਾਬ ਚ